ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸਰੀਰ ਦੀ ਅੱਗ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਅਧਰੰਗ ਨੇ ਪਾਇਲ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ, ਪਰ ਉਸਦੇ ਪਤੀ ਨੇ ਹਿੰਮਤ ਨਹੀਂ ਹਾਰੀ ਸੀ ਤੇ ਪਾਇਲ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਸਭ ਦੇ ਬਾਵਜੂਦ ਪਾਇਲ ਨੂੰ ਲੱਗਦਾ ਸੀ ਕਿ ਰਾਜੇਸ਼ ਨੂੰ ਉਸਦੇ ਸਰੀਰ ਦੀ ਭੁੱਖ ਹੋਵੇਗੀ। ਉਸਨੇ ਰਾਜੇਸ਼ ਦਾ ਦੂਜਾ ਵਿਆਹ ਆਪਣੀ ਛੋਟੀ ਭੈਣ ਸੀਮਾ ਨਾਲ ਕਰਵਾਉਣ ਬਾਰੇ ਸੋਚਿਆ। ਕੀ ਰਾਜੇਸ਼ ਪਾਇਲ ਦੀ ਭੈਣ ਨਾਲ ਵਿਆਹ ਕਰਵਾਉਣ ਲਈ ਮੰਨ ਗਿਆ ਸੀ? ਕੀ ਰਾਜੇਸ਼ ਨੂੰ ਸੱਚਮੁੱਚ ਇੱਕ ਔਰਤ ਦੇ ਸਰੀਰ ਦੀ ਭੁੱਖ ਸੀ? ਹਰ ਰੋਜ਼ ਵਾਂਗ ਅੱਜ ਵੀ ਸੂਰਜ ਆਪਣੀ ਧੁਨ ਵਿੱਚ ਮਗਨ ਹੋਇਆ ਨਿਕਲ ਰਿਹਾ ਸੀ, ਪਰ ਇਹ ਸੂਰਜ ਪਾਇਲ ਲਈ ਆਮ ਦਿਨ ਵਰਗਾ ਹੀ ਸੀ। ਕਿਹਾ ਜਾਂਦਾ ਹੈ ਕਿ ਬੰਦੇ ਦੇ ਦਿਲ ਬਦਲਣ ਵਿੱਚ ਇੱਕ ਪਲ ਵੀ ਨਹੀਂ ਲੱਗਦਾ। ਅਜਿਹਾ ਹੀ ਪਾਇਲ ਨਾਲ ਹੋਇਆ ਸੀ। ਇੱਕ ਰਾਤ ਨੇ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਕਰ ਦਿੱਤੀ ਸੀ। ਇੱਕ ਰਾਤ ਉਹ ਅਚਾਨਕ ਕੰਬਣ ਲੱਗ ਪਈ ਸੀ। ਉਸ ਦੀ ਜੀਭ ਉਸ ਦੇ ਮੂੰਹ ਤੇ ਤਾਲੂਏ ਨਾਲ ਚਿਪਕ ਗਈ ਸੀ। ਉਹ ਕੁਝ ਵੀ ਕਹਿ ਨਹੀਂ ਪਾ ਰਹੀ ਸੀ। ਰਾਜੇਸ਼ ਨੇ ਪਾਇਲ ਨੂੰ ਕਈ ਵਾਰ ਪੁੱਛਿਆ, ਹੱਥ ਪੈਰ ਰਗੜਿਆ, ਪਰ ਕੁਝ ਨਹੀਂ ਹੋਇਆ। ਫਿਰ ਉਸਨੇ ਪਾਇਲ ਨੂੰ ਹਸਪਤਾਲ ਲਿਜਾਣ ਵਿੱਚ ਥੋੜੀ ਦੇਰ ਵੀ ਨਾ ਕੀਤੀ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਸੀ। ਡਾਕਟਰਾਂ ਨੇ ਉਸ ਨੂੰ ਜੋ ਕਿਹਾ, ਉਸਨੇ ਰਾਜੇਸ਼ ਦੇ ਹੋਸ਼ ਗਵਾ ਦਿੱਤੇ ਸਨ। ਉਹ ਕੰਬ ਗਿਆ ਸੀ। ਡਾਕਟਰ ਨੇ ਕਿਹਾ, ਤੇਰੀ ਪਤਨੀ ਨੂੰ ਅਧਰੰਗ ਹੋ ਗਿਆ ਹੈ। ਉਸ ਦਾ ਕਮਰ ਤੋਂ ਹੇਠਾਂ ਦਾ ਹਿੱਸਾ ਪੂਰੀ ਤਰ੍ਹਾਂ ਲੰਗੜਾ ਹੋ ਗਿਆ ਹੈ। ਦੂਜੇ ਸ਼ਬਦਾਂ ਵਿੱਚ ਉਹ ਬੇਜਾਨ ਹੋ ਗਿਆ ਹੈ। ਉਸ ਰਾਤ ਤੋਂ ਬਾਅਦ ਪਾਇਲ ਵੀਲਚੇਅਰ ਤੇ ਹੀ ਰਹਿੰਦੀ ਸੀ। ਪਹਿਲਾਂ ਉਹ ਪਤਲੀ ਅਤੇ ਸੋਹਣੀ ਸੁਨੱਖੀ ਇੱਕ ਗੁੱਡੀ ਵਰਗੀ ਲੱਗਦੀ ਸੀ, ਪਰ ਹੁਣ ਹੌਲੀ-ਹੌਲੀ ਇੰਜ ਲੱਗਦਾ ਸੀ ਜਿਵੇਂ ਪਤਲੀ ਅਤੇ ਗੋਰੀ ਚਮੜੀ ਦੀ ਗੱਲ ਬਿਲਕੁਲ ਹੀ ਖਤਮ ਹੋ ਗਈ ਹੋਵੇ। ਹੁਣ ਪਿਛਲੇ ਇੱਕ ਸਾਲ ਤੋਂ ਰਾਜੇਸ਼ ਘਰ ਦਾ ਕੰਮ ਸੰਭਾਲ ਰਿਹਾ ਸੀ। ਪਾਇਲ ਹੁੰਦੀ ਸੀ ਤਾਂ ਉਸ ਨੂੰ ਘਰ ਦੀ ਚਿੰਤਾ ਨਹੀਂ ਹੁੰਦੀ ਸੀ। ਉਹ ਹਮੇਸ਼ਾ ਸੋਚਦਾ ਸੀ ਕਿ ਪਾਇਲ ਹੈ ਤਾਂ ਉਹ ਸਭ ਕੁਝ ਸੰਭਾਲ ਲਵੇਗੀ। ਇਸ ਦੌਰਾਨ ਉਸ ਨੂੰ ਇਹ ਵੀ ਅਹਿਸਾਸ ਹੋਇਆ ਕਿ ਪਾਇਲ ਅਸਲ ਵਿੱਚ ਘਰ ਦਾ ਕਿੰਨਾ ਕੰਮ ਕਰਦੀ ਸੀ। ਰਾਜੇਸ਼ ਪਾਇਲ ਨੂੰ ਕਦੇ ਵੀ ਦੁਖੀ ਨਹੀਂ ਹੋਣ ਦਿੰਦਾ ਸੀ। ਉਸ ਨੂੰ ਕਹਾਣੀਆਂ ਸੁਣਾਉਂਦਾ, ਸਿਰ ਦੀ ਮਾਲਿਸ਼ ਕਰਦਾ, ਸਮੇਂ ਸਿਰ ਦਵਾਈ ਦਿੰਦਾ। ਉਹ ਉਸ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ। ਪਾਇਲ, ਕੋਈ ਗੱਲ ਨਹੀਂ, ਜੋ ਹੋਇਆ ਸੋ ਹੋਇਆ, ਪਰ ਮੈਂ ਹਾਂ, ਮੈਂ ਤੈਨੂੰ ਕੋਈ ਕਮੀ ਮਹਿਸੂਸ ਨਹੀਂ ਹੋਣ ਦਿਆਂਗਾ। ਪਾਇਲ ਰਾਜੇਸ਼ ਦੇ ਸਾਹਮਣੇ ਖੁਸ਼ ਹੋਣ ਦਾ ਦਿਖਾਵਾ ਕਰਦੀ, ਪਰ ਦਿਲ ਵਿੱਚ ਉਹ ਰਾਜੇਸ਼ ਲਈ ਬਹੁਤ ਦੁਖੀ ਸੀ। ਆਖਿਰ ਉਹ ਵੀ ਇਨਸਾਨ ਹੈ। ਉਸ ਨੂੰ ਰੋਟੀ ਪਾਣੀ ਤੋਂ ਇਲਾਵਾ ਹੋਰ ਵੀ ਕਿਸੇ ਚੀਜ਼ ਦੀ ਭੁੱਖ ਲੱਗਦੀ ਹੋਵੇਗੀ। ਇੱਕ ਸਾਲ ਤੋਂ ਵੱਧ ਸਮਾਂ ਲੰਘ ਗਿਆ ਸੀ। ਇਹ ਸੋਚ ਕੇ ਪਾਇਲ ਅੰਦਰੋਂ ਅੰਦਰੀ ਰੋਣ ਲੱਗ ਪੈਂਦੀ ਸੀ। ਉਸ ਦਾ ਸਰੀਰ ਬਿਲਕੁਲ ਠੰਡਾ ਹੋ ਗਿਆ ਸੀ। ਇਸ ਤਰ੍ਹਾਂ ਉਹ ਰਾਜੇਸ਼ ਦੀ ਇੱਛਾ ਕਿਵੇਂ ਪੂਰੀ ਕਰ ਸਕਦੀ ਸੀ? ਉਹ ਉਸ ਦੀਆਂ ਗਰਮ ਇੱਛਾਵਾਂ ਤੇ ਇੱਕ ਠੰਡੀ ਬੂੰਦ ਵੀ ਨਹੀਂ ਪਾ ਸਕਦੀ ਸੀ।
ਉਹਨਾਂ ਦੇ ਘਰ ਵਿੱਚ ਦੋ ਨੌਕਰਾਣੀਆਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿੱਥੇ ਪਾਇਲ ਨੇ ਕਦੇ ਕੋਈ ਨੌਕਰ ਨਹੀਂ ਰੱਖਿਆ ਸੀ। ਉਸ ਦੇ ਕਹਿਣ ਤੇ ਰਾਜੇਸ਼ ਨੇ ਉਹਨਾਂ ਨੂੰ ਹਜ਼ਾਰ-ਹਜ਼ਾਰ ਰੁਪਏ ਵੱਧ ਦੇਣੇ ਕੀਤੇ ਸਨ। ਰਾਜੇਸ਼ ਦੀ ਇੱਕੋ ਹੀ ਮੰਗ ਸੀ ਕਿ ਪਾਇਲ ਜੋ ਵੀ ਕਹੇ, ਉਹਨਾਂ ਨੇ ਉਹੀ ਕੰਮ ਕਰਨਾ ਹੈ ਤੇ ਉਸ ਨੂੰ ਮਾਮੂਲੀ ਜਿਹੀ ਤਕਲੀਫ ਵੀ ਨਹੀਂ ਆਉਣੀ ਚਾਹੀਦੀ। ਹਜ਼ਾਰ ਰੁਪਏ ਹੋਰ ਮਿਲਣ ਦੀ ਖੁਸ਼ੀ ਵਿੱਚ ਦੋਵੇਂ ਨੌਕਰਾਣੀਆਂ ਪਾਇਲ ਦੇ ਕਹਿਣ ਅਨੁਸਾਰ ਹੀ ਕੰਮ ਕਰਦੀਆਂ ਸਨ। ਕਈ ਵਾਰ ਇੱਕ ਨੌਕਰਾਣੀ ਪਾਇਲ ਨੂੰ ਕਹਿੰਦੀ ਸੀ, ਦੀਦੀ, ਤੇਰੇ ਵਰਗੀ ਕਿਸਮਤ ਹਰ ਕਿਸੇ ਕੋਲ ਕਿੱਥੇ ਹੁੰਦੀ ਹੈ? ਤੁਹਾਨੂੰ ਹੱਥਾਂ ਦੀਆਂ ਤਲੀਆਂ ਤੇ ਰੱਖਣ ਵਾਲਾ ਤੁਹਾਡਾ ਪਤੀ। ਸਾਡੇ ਬੰਦਿਆਂ ਨੂੰ ਦੇਖੋ, ਉਹ ਇੰਨਾ ਕੰਮ ਕਰਕੇ ਘਰ ਜਾਂਦੀਆਂ ਹਨ ਤੇ ਉਹਨਾਂ ਤੋਂ ਪਿਆਰ ਦੇ ਦੋ ਮਿੱਠੇ ਬੋਲ ਵੀ ਨਹੀਂ ਸਰਦੇ। ਰਾਤ ਨੂੰ ਆਪਣੇ ਦਿਲ ਦੀ ਕੀਤੀ ਤੇ ਫਿਰ ਉਹੀ ਗਾਲਾਂ, ਤੇ ਫਿਰ ਤੂੰ ਕੌਣ ਤੇ ਮੈਂ ਕੌਣ। ਪਾਇਲ ਆਪਣੇ ਆਪ ਤੋਂ ਵੱਧ ਰਾਜੇਸ਼ ਤੇ ਭਰੋਸਾ ਕਰਦੀ ਸੀ, ਪਰ ਪਤਾ ਨਹੀਂ ਕਿਉਂ ਉਹ ਅੱਜ-ਕੱਲ੍ਹ ਬਹੁਤ ਡਰੀ ਹੋਈ ਸੀ। ਹੁਣ ਉਸਦੇ ਮਨ ਵਿੱਚ ਇੱਕ ਵਹਿਮ ਸੀ ਅਤੇ ਉਹ ਸੋਚਦੀ ਸੀ, ਮੈਨੂੰ ਪਤਾ ਹੈ ਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਹਨ, ਪਰ ਉਹ ਆਪਣੀ ਸਰੀਰਕ ਲੋੜ ਲਈ ਕਿਸੇ ਹੋਰ ਕੋਲ ਜਾਂਦੇ ਹੋਣਗੇ। ਤਾਂ ਉਹ ਆਪਣੇ ਮਨ ਵਿੱਚ ਹੀ ਆਖਦੀ, ਨਹੀਂ ਨਹੀਂ, ਮੇਰਾ ਰਾਜੇਸ਼ ਅਜਿਹਾ ਨਹੀਂ ਹੈ। ਪਰ ਅਗਲੇ ਹੀ ਪਲ ਉਹੀ ਪੁਰਾਣੀ ਸੋਚ ਉਸ ਦੇ ਅੰਦਰ ਫਿਰ ਦੌੜਨ ਲੱਗ ਜਾਂਦੀ। ਪਾਇਲ ਦੀ ਮਾਂ ਅਕਸਰ ਉਸ ਕੋਲ ਆਉਂਦੀ ਜਾਂਦੀ ਰਹਿੰਦੀ ਸੀ, ਪਰ ਉਸਨੇ ਕਦੇ ਵੀ ਆਪਣੀ ਮਾਂ ਨਾਲ ਇਸ ਬਾਰੇ ਗੱਲ ਨਹੀਂ ਕੀਤੀ ਸੀ। ਪਰ ਹੁਣ ਉਹ ਆਪਣੇ ਆਪ ਤੇ ਕਾਬੂ ਨਾ ਰੱਖ ਸਕੀ ਤੇ ਉਸ ਨੇ ਆਪਣੀ ਮਾਂ ਨੂੰ ਮਿਲਣ ਲਈ ਬੁਲਾਇਆ ਤੇ ਕਿਹਾ, ਮਾਂ, ਮੈਨੂੰ ਸਭ ਕੁਝ ਪਤਾ ਹੈ, ਉਹ ਮੈਨੂੰ ਬਹੁਤ ਪਿਆਰ ਕਰਦੇ ਹਨ, ਪਰ ਆਖਰਕਾਰ ਉਹ ਵੀ ਇੱਕ ਇਨਸਾਨ ਹਨ। ਗਲਾ ਖੁਸ਼ਕ ਹੋਣ ਤੇ ਕਿਸ ਨੂੰ ਪਿਆਸ ਨਹੀਂ ਲੱਗਦੀ? ਮਾਂ, ਜੇ ਉਹ ਇੱਧਰ-ਉੱਧਰ ਕਿਸੇ ਕੁੜੀ ਦੇ ਜਾਲ ਵਿੱਚ ਫਸ ਗਏ ਤਾਂ ਮੈਂ ਬਰਦਾਸ਼ਤ ਨਹੀਂ ਕਰ ਸਕਾਂਗੀ। ਮਾਂ ਨੇ ਕਿਹਾ, ਮੈਂ ਤੇਰੀ ਸਮੱਸਿਆ ਸਮਝਦੀ ਹਾਂ, ਪਰ ਮੈਂ ਕੀ ਕਰ ਸਕਦੀ ਹਾਂ? ਪਰ ਤੂੰ ਰਾਜੇਸ਼ ਨੂੰ ਆਪਣੀ ਛੋਟੀ ਭੈਣ ਸੀਮਾ ਨਾਲ ਵਿਆਹ ਕਰਨ ਲਈ ਮਨਾਉਣ ਦੀ ਕੋਸ਼ਿਸ਼ ਕਰ। ਤੇਰੀ ਹਾਲਤ ਦੇਖ ਮੈਨੂੰ ਖੂਨ ਦੇ ਹੰਝੂ ਪੀਣੇ ਹੀ ਪੈਣਗੇ। ਦੇਖ, ਜੇ ਇਸ ਘਰ ਵਿੱਚ ਕੋਈ ਹੋਰ ਆ ਗਈ ਤਾਂ ਤੈਨੂੰ ਪਤਾ ਹੀ ਹੈ ਕਿ ਕੁਝ ਵੀ ਹੋ ਸਕਦਾ ਹੈ, ਪਰ ਜੇ ਤੇਰੀ ਛੋਟੀ ਭੈਣ ਇਸ ਘਰ ਆ ਜਾਵੇਗੀ ਤਾਂ ਸਭ ਕੁਝ ਠੀਕ ਹੋ ਜਾਵੇਗਾ। ਇਸ ਘਰ ਨੂੰ ਵੀ ਵਾਰਸ ਮਿਲ ਜਾਵੇਗਾ। ਇਸ ਨਾਲ ਤੇਰੀ ਵੀ ਜ਼ਿੰਦਗੀ ਵਧੀਆ ਬਤੀਤ ਹੋ ਜਾਵੇਗੀ। ਪਾਇਲ ਨੂੰ ਆਪਣੀ ਮਾਂ ਦੀਆਂ ਗੱਲਾਂ ਕੁਝ ਹੱਦ ਤੱਕ ਸਹੀ ਲੱਗੀਆਂ ਅਤੇ ਉਸਨੇ ਆਪਣੀ ਛੋਟੀ ਭੈਣ ਸੀਮਾ ਨੂੰ ਘਰ ਬੁਲਾਇਆ ਤਾਂ ਜੋ ਰਾਜੇਸ਼ ਅਤੇ ਸੀਮਾ ਵਿਚਕਾਰ ਕੁਝ ਪਿਆਰ ਪੈਦਾ ਹੋ ਸਕੇ, ਪਰ ਅਜਿਹਾ ਕੁਝ ਨਾ ਹੋਇਆ। ਇਹ ਦੇਖ ਕੇ ਪਾਇਲ ਨੇ ਰਾਜੇਸ਼ ਨੂੰ ਸਭ ਕੁਝ ਸਪਸ਼ਟ ਤੌਰ ਤੇ ਦੱਸਣ ਦਾ ਫੈਸਲਾ ਕੀਤਾ। ਕੁਝ ਦਿਨਾਂ ਤੱਕ ਪਾਇਲ ਦੀ ਹਿੰਮਤ ਨਹੀਂ ਪਈ ਕਿ ਉਹ ਵਿਆਹ ਦੀ ਗੱਲ ਕਰ ਸਕੇ, ਪਰ ਇੱਕ ਦਿਨ ਉਸਨੇ ਹਿੰਮਤ ਜੁਟਾ ਕੇ ਰਾਜੇਸ਼ ਨੂੰ ਕਿਹਾ, ਦੋ ਸਾਲ ਹੋਣ ਵਾਲੇ ਹਨ, ਮੈਂ ਤੁਹਾਨੂੰ ਕੁਝ ਦੇਣ ਦੇ ਕਾਬਲ ਨਹੀਂ ਹਾਂ। ਜ਼ਰੂਰ ਤੁਹਾਨੂੰ ਸਰੀਰ ਦੀ ਭੁੱਖ ਮਹਿਸੂਸ ਹੁੰਦੀ ਹੋਵੇਗੀ। ਤੁਸੀਂ ਮੇਰੀ ਛੋਟੀ ਭੈਣ ਨਾਲ ਵਿਆਹ ਕਰ ਲਵੋ, ਤੁਹਾਡੀਆਂ ਅਤੇ ਇਸ ਘਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਜਾਣਗੀਆਂ।
ਇਹ ਗੱਲ ਸੁਣ ਕੇ ਰਜੇਸ਼ ਨੇ ਕਿਹਾ, ਪਾਇਲ, ਇਹ ਸਭ ਤੇਰੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ? ਮੈਂ ਹੈਰਾਨ ਆ ਕਿ ਮੇਰੇ ਇੰਨਾ ਕਰਨ ਦੇ ਬਾਵਜੂਦ ਤੂੰ ਖੁਸ਼ ਕਿਉਂ ਨਹੀਂ ਰਹਿੰਦੀ? ਕਿੰਨਾ ਸਮਾਂ ਹੋ ਗਿਆ ਜਦੋਂ ਮੈਂ ਤੈਨੂੰ ਹੱਸਦੀ ਹੋਈ ਨੂੰ ਦੇਖਿਆ ਸੀ। ਪਾਇਲ, ਮੈਂ ਨਹੀਂ ਜਾਣਦਾ ਕਿ ਤੂੰ ਮੇਰੇ ਬਾਰੇ ਕੀ ਸੋਚਦੀ ਹੈ, ਪਰ ਤੂੰ ਮੇਰੇ ਪਿਆਰ ਨੂੰ ਬਸ ਇੰਨਾ ਹੀ ਸਮਝ ਸਕੀ। ਮੈਨੂੰ ਇਸ ਗੱਲ ਦਾ ਅਫਸੋਸ ਹੈ ਪਾਇਲ, ਜੋ ਤੇਰੇ ਨਾਲ ਹੋਇਆ ਉਹ ਮੇਰੇ ਨਾਲ ਵੀ ਹੋ ਸਕਦਾ ਸੀ। ਜੇ ਮੈਨੂੰ ਅਧਰੰਗ ਹੋ ਜਾਂਦਾ ਤਾਂ ਤੈਨੂੰ ਪਤਾ ਮੈਂ ਤੈਨੂੰ ਕੀ ਕਹਿਣਾ ਸੀ? ਮੈਂ ਤੈਨੂੰ ਕਿਸੇ ਹੋਰ ਨਾਲ ਵਿਆਹ ਨਾ ਕਰਨ ਲਈ ਕਹਿੰਦਾ। ਮੈਂ ਚਾਹੁੰਦਾ ਕਿ ਜਿਸ ਅਪਾਹਜਤਾ ਦੀ ਅੱਗ ਵਿੱਚ ਮੈਂ ਸੜ ਰਿਹਾ ਹਾਂ, ਤੂੰ ਵੀ ਉਸੇ ਅੱਗ ਵਿੱਚ ਮੇਰੇ ਨਾਲ ਹੀ ਸੜਦੀ ਰਹਿ, ਪਰ ਤੈਨੂੰ ਕਿਸੇ ਹੋਰ ਦੀ ਨਾ ਹੋਣ ਦਿੰਦਾ। ਜਦੋਂ ਮੈਂ ਤੈਨੂੰ ਕਿਸੇ ਹੋਰ ਦੀ ਨਹੀਂ ਹੋਣ ਦੇਣਾ ਸੀ, ਤਾਂ ਮੈਂ ਕਿਸੇ ਹੋਰ ਦਾ ਕਿਵੇਂ ਹੋ ਸਕਦਾ ਹਾਂ? ਇਸ ਲਈ ਮੈਂ ਜ਼ਿੰਦਗੀ ਭਰ ਤੇਰੇ ਨਾਲ ਪਿਆਰ ਵਿੱਚ ਰਹਾਂਗਾ। ਮੇਰੇ ਪਿਆਰ ਨੂੰ ਕਿਸੇ ਹੋਰ ਦੀ ਭੁੱਖ ਦੀ ਲੋੜ ਨਹੀਂ ਹੈ। ਤੁਸੀਂ ਸੁਣੀ ਕਹਾਣੀ ਸਰੀਰ ਦੀ ਅੱਗ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।